ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਅਸੀਂ ਆਪਣੀ ਲੋਕੇਸ਼ਨ ਦੱਸਾਂਗੇ। ਜਿਹੜੀ ਸਾਡੀ ਲੋਕੇਸ਼ਨ ਹੈ, ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ITI road ਤੋਂ ਆ ਰਹੇ ਹੋ ਜੀ, ਠੀਕ ਹੈ, ਭਿੱਖੀ ITI road ਤੋਂ ਆ ਰਹੇ ਹੋ, ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਨਾ ਪਊਗਾ ਜੀ। ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪਊਗਾ ਜੀ। ਜੇ ਤੁਸੀਂ ਓਵਰ ਬ੍ਰਿਜ ਕ੍ਰਾਸ ਕਰ ਲਿਆ, ਉਹਦੀ ਲੈਫਟ ਸਾਈਡ ਪੁਲ ਦੇ ਨੀਚੇ ਵਾਪਸ ਆਉਣਾ ਤੇ ਫਸਟ ਗਲੀ ਆਊਗੀ ਜੀ ਮੁੜਨ ਲਈ, ਤੇ ਫਸਟ ਗਲੀ ਤੇ ਮੋੜ ਤੇ ਲਿਖਿਆ ਹੋਇਆ ਵਾਹਿਗੁਰੂ ਕਲੋਥ ਹਾਊਸ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਤੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ ਨੀਚੇ ਵਾਪਸ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ। ਠੀਕ ਹੈ ਜੀ, ਅੱਜ ਫਿਰ ਅਸੀਂ ਇੱਕ ਨਿਊ ਆਈਟਮ ਲੈ ਕੇ ਤੁਹਾਡੇ ਲਈ ਆਏ ਹਾਂ ਜੀ। ਅੱਜ ਦੇ ਜਿਹੜੇ ਰਹਿਣਗੇ ਤਮੰਨਾ ਬ੍ਰਾਂਡ ਦੇ ਵਿੱਚ ਅਸੀਂ ਮੈਚਿੰਗ ਸੂਟ ਵੀ ਲੈ ਕੇ ਆਏ ਹਾਂ ਤੇ ਆਲ ਓਵਰ ਸੂਟ ਵੀ ਲੈ ਕੇ ਆਏ ਹਾਂ। ਵਿਦ ਮਸਲੀਨ ਦੁਪੱਟਾ ਲੈ ਕੇ ਆਏ ਹਾਂ, ਬਹੁਤ ਹੀ ਸੌਫਟ ਜਿਹਾ, ਤੇ ਪ੍ਰਾਈਸ ਸਾਡੀ ਹਮੇਸ਼ਾ ਜੈਨੂਅਨ ਜਿਹੀ ਹੁੰਦੀ ਹੈ ਜੀ। ਤੁਹਾਨੂੰ ਅਸੀਂ ਸਿਰਫ ਜੈਨੂਅਨ ਜਿਹੀ ਪ੍ਰਾਈਸ ਦੇ ਵਿੱਚ ਹੀ ਸੂਟ ਪ੍ਰੋਵਾਈਡ ਕਰਵਾਉਣੇ ਆ। ਸਭ ਤੋਂ ਪਹਿਲਾਂ ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ, ਪਿੰਕ ਸ਼ੇਡ ਦੇ ਵਿੱਚ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਰਹਿਣ ਵਾਲਾ। ਸਭ ਦੇ ਉੱਪਰ ਤੁਹਾਨੂੰ ਤਮੰਨਾ ਦਾ ਟੈਗ ਮਿਲੂਗਾ ਜੀ, ਤਮੰਨਾ ਬ੍ਰਾਂਡ ਦੇ ਸੂਟ ਹੈ। ਤੇ ਇਹ ਵਾਲਾ ਚੈੱਕ ਕਰੋ ਜੀ, ਇਹਦੀ ਬਾਟਮ ਐਦਾਂ ਸੈਲਫ ਦੇ ਵਿੱਚ ਪਲੇਨ ਬਾਟਮ ਰਹੂਗੀ ਜੀ। ਲੁੱਕ ਗਰਲਿਸ਼ ਲੁੱਕ ਵੀ ਤੁਸੀਂ ਇਹਨੂੰ ਦੇ ਸਕਦੇ ਹੋ ਤੇ ਓਲਡ ਲੁੱਕ ਵੀ ਤੁਸੀਂ ਦੇ ਸਕਦੇ ਹੋ, ਕਿਉਂਕਿ ਜਿਹੜੇ ਸੂਟ ਹੈ ਬਹੁਤ ਹੀ ਪਿਆਰੇ ਰਹਿਣ ਵਾਲੇ ਹੈ। ਦੁਪੱਟਾ ਚੈੱਕ ਕਰੋ ਜੀ, ਦੁਪੱਟਾ ਰਹੂਗਾ ਜੀ ਇਹਦੇ ਨਾਲ ਮਸਲੀਨ ਦਾ, ਬਿਲਕੁਲ ਸੌਫਟ, ਬਿਲਕੁਲ ਸੌਫਟ ਮੁਲਾਇਮ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਜੀ। ਤੁਸੀਂ ਚੈੱਕ ਕਰ ਸਕਦੇ ਹੋ ਜੀ, ਮਸਲੀਨ ਦਾ ਦੁਪੱਟਾ, ਡਿਜ਼ਾਈਨਰ ਜਿਹਾ ਮਸਲੀਨ ਦਾ ਦੁਪੱਟਾ ਰਹੂਗਾ, ਬਿਲਕੁਲ ਸੌਫਟ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰਾਉਣੇ ਤੁਹਾਨੂੰ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਦੂਸਰਾ ਜੀ। ਇਹਦੀ ਵੀ ਤੁਹਾਨੂੰ ਲੁੱਕ ਦਿਖਾਣੀ ਹੈ ਕਿੱਦਾਂ ਆਣੀ ਹੈ ਸੂਟ ਦੀ। ਦੇਖ ਸਕਦੇ ਹੋ, ਪਲੇਨ ਬਾਟਮ ਦੇ ਨਾਲ ਐਦਾਂ ਦੀ ਲੁੱਕ ਆਣੀ ਹੈ ਜੀ ਸੂਟ ਦੀ। ਬੜਾ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ। ਦੂਸਰਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਦੂਸਰਾ ਕਲਰ ਆਊਗਾ ਮਸਟਰਡ ਸ਼ੇਡ। ਅਸੀਂ ਪਹਿਲਾਂ ਵੀ ਸੂਟ ਲੈ ਕੇ ਆਏ ਸੀ, ਰੀਸਟਾਕ ਕੀਤੇ ਸੀ ਸੂਟ ਅਸੀਂ ਦੁਬਾਰਾ ਵੀ, ਤੇ ਕਾਫੀ ਪਸੰਦ ਆਏ ਸੀ ਭੈਣਾਂ ਨੂੰ ਇਹ ਵਾਲੇ ਸੂਟ, ਕਿਉਂਕਿ ਕਲਰ ਡਿਜ਼ਾਈਨਿੰਗ ਬਹੁਤ ਪਿਆਰੀ ਹੈ ਜੀ ਇਹਨਾਂ ਦੀ। ਚੈੱਕ ਕਰੋ ਜੀ, ਇਹ ਮਸਟਰਡ ਸ਼ੇਡ ਦੇ ਵਿੱਚ ਹੈ, ਬੜਾ ਸੋਹਣਾ ਜਿਹਾ ਮਿੱਠਾ ਜਿਹਾ ਕਲਰ ਰਹਿਣ ਵਾਲਾ। ਤੇ ਇਹ ਵਾਲੀ ਆਉਣੀ ਹੈ ਜੀ ਇਹਦੇ ਨਾਲ ਬਾਟਮ ਸੈਲਫ ਦੇ ਵਿੱਚ, ਬਿਲਕੁਲ ਸੈਲਫ ਪ੍ਰਿੰਟ ਦੇ ਵਿੱਚ ਮੈਚਿੰਗ ਬਾਟਮ ਰਹੂਗੀ ਜੀ। ਤੇ ਦੁਪੱਟਾ ਬੜਾ ਸੌਫਟ ਰਹਿਣ ਵਾਲਾ ਜੀ ਮਸਲੀਨ ਦਾ। ਦੇਖੋ ਜੀ, ਬਹੁਤ ਹੀ ਮੁਲਾਇਮ ਮਸਲੀਨ ਦਾ ਸੌਫਟ ਦੁਪੱਟਾ ਰਹੂਗਾ ਜੀ। ਦੇਖੋ ਜੀ, ਡਿਜ਼ਾਈਨਿੰਗ ਤੇ ਲੁੱਕ ਦੇਖ ਸਕਦੇ ਹੋ ਸੂਟ ਦੀ, ਬਹੁਤ ਹੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਹੈ। ਦੇਖੋ ਜੀ, ਇਹ ਵਾਲੇ ਸੂਟ ਦੀ ਆਊਗੀ ਲੁੱਕ। ਦੇਖੋ ਜੀ, ਠੀਕ ਹੈ ਜੀ, ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਸੇਮ ਹੀ ਤਮੰਨਾ ਬ੍ਰਾਂਡ ਦੇ, ਸਭ ਦੇ ਉੱਪਰ ਤੁਹਾਨੂੰ ਟੈਗ ਮਿਲਣ ਵਾਲਾ। ਇਹ ਵਾਲਾ ਚੈੱਕ ਕਰੋ ਜੀ, ਇਹ ਨਿਓਨ ਮਹਿੰਦੀ ਦੇ ਵਿੱਚ ਹੈ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡਿੰਗ ਕਲਰ ਚੱਲ ਰਿਹਾ, ਨਿਓਨ ਮਹਿੰਦੀ। ਦੇਖੋ ਜੀ, ਲੀਫ ਪ੍ਰਿੰਟਿੰਗ ਦੇ ਵਿੱਚ ਲੈ ਕੇ ਆਏ ਤੁਹਾਡੇ ਵਾਸਤੇ ਥੋੜਾ ਜਿਹਾ ਫਲਾਵਰ ਤੋਂ ਕੁਝ ਹਟ ਕੇ। ਟੈਗ ਮਿਲੂਗਾ ਤੁਹਾਨੂੰ ਤਮੰਨਾ ਦਾ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਕੋਈ ਵੀ ਮਿਕਸ ਸਟੱਫ ਨਹੀਂ ਹੈਗਾ। ਤੇ ਇਹ ਵਾਲੀ ਰਹਿਣ ਵਾਲੀ ਹੈ ਜੀ ਇਹਦੇ ਨਾਲ ਬਾਟਮ। ਚੈੱਕ ਕਰੋ ਜੀ, ਇਹ ਬਾਟਮ ਰਹੂਗੀ ਸੈਲਫ ਦੇ ਵਿੱਚ। ਠੀਕ ਹੈ ਜੀ, ਇਹ ਵਾਲੀ ਰਹੂਗੀ ਸ਼ਰਟ, ਬੜੀ ਪਿਆਰੀ ਜੀ, ਤੇ ਦੁਪੱਟਾ ਵੀ ਬਹੁਤ ਜ਼ਿਆਦਾ ਪਿਆਰਾ ਆਉਣ ਵਾਲਾ ਜੀ। ਮਸਲੀਨ ਦਾ ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਰਹੂਗਾ ਦੁਪੱਟਾ। ਚੈੱਕ ਕਰੋ ਜੀ ਦੁਪੱਟੇ ਦੀ ਲੁੱਕ। ਦੇਖੋ ਜੀ, ਇਹ ਵਾਲਾ ਆਊਗਾ ਜੀ ਇਹਨਾਂ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ। ਕਲਰ ਸਾਰੇ ਸੋਬਰ ਜੇ, ਸਰਦਾਰੀ ਕਲਰ ਰਹਿਣ ਵਾਲੇ ਆ, ਸੋਬਰ ਸਿੰਪਲ। ਲੁੱਕ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਣੀ ਆ। ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਤੇ ਪ੍ਰਾਈਸ ਤੁਹਾਨੂੰ ਅਸੀਂ ਦੱਸੀ ਨਹੀਂ ਜੀ, ਪ੍ਰਾਈਸ ਰਹਿਣ ਵਾਲੀ ਇਹਨਾਂ ਸੂਟਾਂ ਦੀ 1200। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਗ੍ਰੀਨ ਸ਼ੇਡ ਦੇ ਵਿੱਚ ਰਹੂਗਾ ਜੀ, ਤਮੰਨਾ ਦਾ ਟੈਗ ਲੱਗਿਆ ਹੋਇਆ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ। ਕਲਰ ਬਹੁਤ ਹੀ ਪਿਆਰਾ ਜਿਹਾ ਰਹਿਣ ਵਾਲਾ ਹੈ। ਲੁੱਕ ਦੇਖ ਸਕਦੇ ਹੋ ਸੂਟ ਦੀ ਕਿੱਦਾਂ ਆਣੀ ਹੈ, ਬੜੀ ਪਿਆਰੀ ਜਿਹੀ ਲੁੱਕ ਆਉਣ ਵਾਲੀ ਹੈ ਸੂਟ ਦੀ। ਕਲਰ ਇੰਨੇ ਪਿਆਰੇ ਆ ਕਿ ਨਾ ਤਾਂ ਇਹ ਡਾਰਕ ਹੈ ਜੀ, ਨਾ ਹੀ ਲਾਈਟ ਹੈ, ਬਿਲਕੁਲ ਸਿੰਪਲ ਸੋਬਰ ਸਰਦਾਰੀ ਕਲਰ ਰਹਿਣ ਵਾਲੇ ਆ। ਤੇ ਡਿਜ਼ਾਈਨਰ ਜੇ ਤੁਹਾਨੂੰ ਮਿਲਣ ਵਾਲੇ ਆ ਜੀ ਦੁਪੱਟੇ ਮਸਲੀਨ ਦੇ। ਦੇਖੋ ਜੀ, ਸੂਟ ਦੀ ਲੁੱਕ ਦੇਖ ਸਕਦੇ ਹੋ, ਸੂਟ ਦੀ ਲੁੱਕ ਤੁਸੀਂ ਦੁਪੱਟੇ ਨਾਲ ਦੇਖ ਸਕਦੇ ਹੋ ਜੀ ਕਿੱਦਾਂ ਦੀ ਆਣੀ ਆ। ਪਿੱਕ ਦੇ ਵਿੱਚ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ ਮਸਲੀਨ ਦੁਪੱਟੇ ਦੇ ਨਾਲ। ਤੇ ਪ੍ਰਾਈਸ ਤੁਹਾਨੂੰ ਦੇ ਰਹੇ ਆ ਸਿਰਫ ਜੈਨੂਅਨ ਜੀ, 1200 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ, ਵਾਈਨ ਦੇ ਵਿੱਚ ਰਹੂਗਾ, ਇਹ ਵਾਈਨ ਕਲਰ ਹੈ। ਦੇਖੋ, ਐਦਾਂ ਦਾ ਸੂਟ ਬਣਿਆ ਹੋਇਆ, ਨਾ ਤਾਂ ਇਹ ਡਾਰਕ ਲੱਗ ਰਿਹਾ, ਨਾ ਹੀ ਇਹ ਲਾਈਟ ਲੱਗ ਰਿਹਾ ਜੀ। ਠੀਕ ਹੈ ਜੀ, ਦੇਖੋ ਜੀ, ਬਹੁਤ ਪਿਆਰਾ ਜਿਹਾ। ਬਾਕੀ ਤੁਸੀਂ ਇਹਦੀ ਡਿਜ਼ਾਈਨਿੰਗ ਜਿੱਦਾਂ ਦੀ ਮਰਜ਼ੀ ਕਰ ਲਓ, ਲੈਸ ਲਗਾ ਕੇ। ਠੀਕ ਹੈ ਜੀ, ਬਹੁਤ ਸੋਹਣੀ ਤੁਸੀਂ ਡਿਜ਼ਾਈਨਿੰਗ ਇਹਦੀ ਆਪਣੇ ਆਪ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਸਾਡੇ ਕੋਲੋਂ ਸਟਿਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਦੇਖੋ ਜੀ, ਇਹ ਵਾਲੀ ਆਉਣੀ ਹੈ ਜੀ ਸੈਲਫ ਦੇ ਵਿੱਚ ਬਾਟਮ ਤੇ ਦੁਪੱਟਾ ਰਹਿਣ ਵਾਲਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਇਹਦੇ ਨਾਲ। ਦੇਖੋ ਜੀ, ਦੁਪੱਟਾ ਤੁਹਾਨੂੰ ਦਿਖਾਵਾਂਗੇ ਓਪਨ ਕਰਕੇ। ਦੇਖ, ਸਿੰਪਲ ਸੋਬਰ, ਬਿਲਕੁਲ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਜੀ। ਪ੍ਰਾਈਸ ਰਹੂਗੀ ਜੀ ਇਹਦੀ 1200 ਰੁਪਏ। ਤੇ ਇਹ ਵਾਲਾ ਰਹੂਗਾ ਜੀ ਇਹਦੀ ਸੂਟ ਦੀ ਲੁੱਕ ਰਹਿਣ ਵਾਲੀ ਇਦਾਂ ਦੀ ਆਣੀ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ ਜੀ। ਕਈ ਮੇਰੀਆਂ ਭੈਣਾਂ ਨੂੰ ਹੁੰਦਾ ਵੀ ਥੋੜਾ ਜਿਹਾ ਆਲ ਓਵਰ ਸੂਟ ਹੋਵੇ, ਅਸੀਂ ਆਲ ਓਵਰ ਸੂਟ ਵੀ ਤੁਹਾਡੇ ਵਾਸਤੇ ਲੈ ਕੇ ਆਏ। ਚੈੱਕ ਕਰੋ ਜੀ, ਇਹ ਆਲ ਓਵਰ ਸੂਟ ਰਹੂਗਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਰੈਸਟ ਕਲਰ ਰਹੂਗਾ ਜੀ, ਗੇਰੂ ਰੰਗਾ ਜਿਹਾ ਕਲਰ ਰਹੂਗਾ ਜੀ। ਦੇਖੋ, ਜਿਹਨੂੰ ਆਪਾਂ ਇੱਟ ਕਲਰ ਵੀ ਕਹਿ ਸਕਦੇ ਹਾਂ ਹਨਾ। ਬੜਾ ਪਿਆਰਾ, ਨਾ ਇਹ ਰੈੱਡ ਚ ਆਉਂਦਾ, ਨਾ ਰੈਸਟ ਚ ਆਉਂਦਾ, ਨਾ ਮਹਿਰੂਨ ਚ ਆਉਂਦਾ, ਬੜਾ ਸੋਹਣਾ ਜਿਹਾ ਕਲਰ ਆ। ਦੇਖੋ ਦੁਪੱਟਾ ਦੇਖੋ ਜੀ, ਇਹਦੇ ਨਾਲ ਇਦਾਂ ਤੁਹਾਨੂੰ ਸਾਈਡ ਤੇ ਦਿਖਾਵਾਂਗੇ ਸੂਟ ਦੀ ਲੁੱਕ ਤੇ ਇਦਾਂ ਰੱਖੋ ਜੀ ਇਹਦਾ ਦੁਪੱਟਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਮਸਲੀਨ ਦਾ ਰਹੂਗਾ। ਇਹ ਆਲ ਓਵਰ ਚ ਰਹਿਣ ਵਾਲਾ ਸੂਟ, ਜਿਹੜੀਆਂ ਮੇਰੀਆਂ ਭੈਣਾਂ ਨੂੰ ਆਲ ਓਵਰ ਪਸੰਦ ਆ, ਉਹ ਵੀ ਸਾਡੇ ਤੋਂ ਬਾਏ ਕਰ ਸਕਦੀਆਂ। ਪ੍ਰਾਈਸ ਸਿਰਫ ਸੇਮ ਰਹੂਗੀ ਜੀ, 1200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਆ। ਠੀਕ ਹੈ ਜੀ, ਮਸਲੀਨ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ। ਇਹ ਵੀ ਸੂਟ ਜਿਹੜੇ ਰਹਿਣ ਵਾਲੇ ਆ, ਸੈਦਕ ਦੇ ਰਹਿਣ ਵਾਲੇ, ਸੈਦਕ ਕਲੈਕਸ਼ਨ ਦੇ ਰਹਿਣ ਵਾਲੇ ਆ ਜੀ। ਬ੍ਰਾਂਡਡ ਸੂਟ ਆ ਜੀ ਸਾਰੇ ਤੁਹਾਡੇ ਵਾਸਤੇ ਲੈ ਕੇ ਆਏ। ਠੀਕ ਹੈ ਜੀ, ਇਹ ਵਾਲਾ ਆਊਗਾ ਮਸਟਰਡ ਨਿਓਨ ਮਹਿੰਦੀ ਜਿਹਾ, ਨਾ ਤਾਂ ਇਹ ਮਸਟਰਡ ਹੈ ਨਾ ਹੀ ਇਹ ਮਹਿੰਦੀ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ ਜੀ, ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਇਹਦੇ ਨਾਲ ਵੀ ਤੁਸੀਂ ਦੇਖ ਸਕਦੇ ਹੋ ਆਲ ਓਵਰ ਸੂਟ ਰਹੂਗਾ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ ਜੀ। ਚੈੱਕ ਕਰੋ ਜੀ ਦੁਪੱਟੇ ਦੀ ਲੁੱਕ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ, ਸਿੰਪਲ ਸੋਬਰ ਸਰਦਾਰੀ ਸੂਟ ਰਹਿਣ ਵਾਲੇ ਆ। ਚੈੱਕ ਕਰੋ ਤੇ ਪ੍ਰਾਈਸ ਸਿਰਫ ਰਹੂਗੀ ਜੀ ਇਹਦੀ 1200 ਰੁਪਏ। ਠੀਕ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ, ਸਦਕ ਬ੍ਰਾਂਡ ਰਹੂਗਾ ਜੀ, ਸਦਕ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ। ਅਗਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹੂਗਾ। ਦੇਖੋ, ਸਦਕ ਬ੍ਰਾਂਡ ਦੇ ਸੂਟ ਰਹਿਣਗੇ। ਠੀਕ ਹੈ ਜੀ, ਇਹ ਵਾਲਾ ਕਲਰ ਚੈੱਕ ਕਰੋ ਤੇ ਦੁਪੱਟਾ ਚੈੱਕ ਕਰੋ। ਮਸਲੀਨ ਦਾ ਬਿਲਕੁਲ ਸੌਫਟ ਦੁਪੱਟਾ ਰਹੂਗਾ, ਖੁੱਲਾ ਡੁੱਲਾ 2.5 ਮੀਟਰ ਦੀ ਕੱਟ ਵਿੱਚ ਦੁਪੱਟਾ ਰਹਿਣ ਵਾਲਾ। ਚੈੱਕ ਕਰੋ, ਦੇਖੋ ਜੀ, ਪ੍ਰਾਈਸ ਸਿਰਫ ਰਹਿਣ ਵਾਲੀ ਇਹਨਾਂ ਸੂਟਾਂ ਦੀ 1200 ਰੁਪਏ। ਠੀਕ ਹੈ ਜੀ, 1200 ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਅਸੀਂ ਆਲ ਓਵਰ ਸੂਟ ਦਿਖਾਵਾਂਗੇ। ਸੂਟ ਰਹਿਣਗੇ ਜੀ ਰਸ਼ੀਆ ਬ੍ਰਾਂਡ ਦੇ ਤੇ ਖਾਦੀ ਦੇ ਵਿੱਚ ਵੀ ਰਹਿਣਗੇ ਜੀ। ਚੈੱਕ ਕਰੋ ਜੀ, ਬਹੁਤ ਸਾਰੀਆਂ ਮੇਰੀਆਂ ਭੈਣਾਂ ਨੂੰ ਪਸੰਦ ਹੁੰਦਾ ਆਲ ਓਵਰ ਸੂਟ, ਬਿਲਕੁਲ ਲਾਈਟ ਆਫ ਵਾਈਟ ਦੇ ਵਿੱਚ। ਮੇਰੀਆਂ ਭੈਣਾਂ ਅੱਜ ਕੱਲ੍ਹ ਬਹੁਤ ਡਿਮਾਂਡ ਕਰ ਰਹੀਆਂ ਜੀ ਆਫ ਵਾਈਟ ਦੇ ਵਿੱਚ, ਤੇ ਅਸੀਂ ਲੁੱਕ ਲੈ ਕੇ ਆਏ ਹਾਂ। ਦੇਖੋ ਜੀ, ਸੂਟ ਦੀ ਲੁੱਕ ਦੇਖੋ ਜੀ, ਬਹੁਤ ਪਿਆਰੀ ਹੈ। ਆਫ ਵਾਈਟ ਦੇ ਵਿੱਚ ਛੋਟੇ ਪ੍ਰਿੰਟ ਦੇ ਵਿੱਚ ਸੂਟ ਰਹੂਗਾ। ਠੀਕ ਹੈ ਜੀ, ਚੈੱਕ ਕਰੋ। ਇਹਦੀ ਜਿਹੜੀ ਪ੍ਰਾਈਸ ਰਹੂਗੀ 700 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਰਸ਼ੀਆ ਦਾ ਕਾਟਨ ਲਾਉਣ ਹੈ ਜੀ, 700 ਰੁਪਏ ਦੀ ਪ੍ਰਾਈਸ ਰਹੂਗੀ। ਕਲਰ ਚੈੱਕ ਕਰੀ ਚੱਲੋ ਜੀ। ਇਹਦੇ ਵਿੱਚ ਇੱਕ ਆਊਗਾ ਜੀ ਬਲੈਕ ਦੇ ਵਿੱਚ, ਕਾਰਬਨ ਬਲੈਕ ਕਲਰ ਹੈ, ਜੈਡ ਬਲੈਕ ਕਲਰ ਨਹੀਂ ਹੈਗਾ ਜੀ, ਇਹ ਕਾਰਬਨ ਬਲੈਕ ਕਲਰ ਚ ਆਊਗਾ। ਛੋਟੇ ਛੋਟੇ ਪ੍ਰਿੰਟ 'ਚ ਮਿਲੂਗਾ ਜੀ ਤੁਹਾਨੂੰ। ਚੈੱਕ ਕਰੋ, 700 ਰੁਪਏ ਜੀ ਇਹਦੀ ਪ੍ਰਾਈਸ ਰਹੂਗੀ। ਆਲ ਓਵਰ ਸੂਟ ਰਹਿਣ ਵਾਲਾ ਜੀ ਇਹ, ਰਸ਼ੀਆ ਦਾ ਕਾਟਨ ਲਾਉਣਾ ਜੀ। ਠੀਕ ਹੈ ਜੀ, ਅਗਲਾ ਕਲਰ ਚੈੱਕ ਕਰੋ ਜੀ, ਇਹਦੇ ਵਿੱਚ ਆਊਗਾ ਬਲੂ ਕਲਰ। ਠੀਕ ਹੈ ਜੀ, ਬਲੂ ਕਲਰ ਆਊਗਾ। ਦੇਖੋ, ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਜਿਹਾ।
ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਛੋਟੇ ਪ੍ਰਿੰਟ ਦੇ ਵਿੱਚ। ਦੇਖੋ ਜੀ, ਇਹ ਥੋੜਾ ਜਿਹਾ ਫਲਾਵਰ ਲੁੱਕ ਚ ਆ ਗਿਆ। ਇਹ ਮਹਿਰੂਨ ਸ਼ੇਡ ਦੇ ਵਿੱਚ ਹੈ ਜੀ। ਪ੍ਰਾਈਸ ਰਹੂਗੀ ਜੀ 700 ਰੁਪਏ। ਦੇਖੋ ਜੀ, ਪ੍ਰਿੰਟਿੰਗ ਦੇਖੋ, ਬਿਲਕੁਲ ਪਿਆਰੀ ਜੀ ਛੋਟੀ ਛੋਟੀ ਪ੍ਰਿੰਟਿੰਗ ਰਹਿਣ ਵਾਲੀ ਹੈ। ਠੀਕ ਹੈ ਜੀ, ਪ੍ਰਾਈਸ ਇਹਦੀ ਰਹਿਣ ਵਾਲੀ ਹੈ ਜੀ 700 ਰੁਪਏ। ਇਹਦੇ ਵਿੱਚ ਇੱਕ ਕਲਰ ਆਊਗਾ ਜੀ ਬਲੈਕ, ਕਾਰਬਨ ਬਲੈਕ ਕਲਰ ਆਊਗਾ ਜੀ। ਇਹ ਮਹਿਰੂਨ ਕਲਰ ਸੀ, ਕਾਰਬਨ ਬਲੈਕ ਕਲਰ। ਨਜ਼ਦੀਕ ਤੋਂ ਦੇਖੋ ਜੀ, ਛੋਟਾ ਪ੍ਰਿੰਟ ਹੈ, ਆਲ ਓਵਰ ਸੂਟ ਰਹੂਗਾ। ਪ੍ਰਾਈਸ ਇਹਦੀ 700 ਰੁਪਏ ਰਹੂਗੀ। ਇਹ ਵਾਲਾ ਚੈੱਕ ਕਰੋ ਜੀ, ਸਾਰੇ ਸੂਟ ਬ੍ਰਾਂਡਡ ਰਹਿਣ ਵਾਲੇ ਆ। ਇਹ ਬਲੈਕ ਦੇ ਵਿੱਚ ਹੈ, ਬਿਲਕੁਲ ਬਹੁਤ ਪਿਆਰਾ ਜਿਹਾ ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ ਜੀ। 700 ਰੁਪਏ ਦੀ ਪ੍ਰਾਈਸ ਰਹੂਗੀ ਜੀ, ਆਲ ਓਵਰ ਰਹੂਗਾ ਜੀ ਇਹ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਆਫ ਵਾਈਟ ਦੇ ਵਿੱਚ। ਬਹੁਤ ਸਾਰੀਆਂ ਮੇਰੀਆਂ ਭੈਣਾਂ ਆਫ ਵਾਈਟ ਦੇ ਵਿੱਚ ਡਿਮਾਂਡ ਕਰਦੀਆਂ। ਇਹ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ। ਦੇਖੋ ਜੀ, ਇਹ ਵਾਲਾ ਆਫ ਵਾਈਟ ਤੁਸੀਂ ਇਹਦੇ ਨਾਲ ਸਾਡੀ ਮੈਚਿੰਗ ਤੁਸੀਂ ਕਰਵਾ ਸਕਦੇ ਹੋ, ਜੇਕਰ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ। ਜੇਕਰ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਆਲ ਓਵਰ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਪਲੇਨ ਬਾਟਮ ਦੇ ਨਾਲ ਤੁਸੀਂ ਸਾਡੇ ਕੋਲੋਂ ਮੈਚਿੰਗ ਕਰਵਾ ਸਕਦੇ ਹੋ। ਦੇਖੋ, ਮੈਚਿੰਗ ਸੂਟ ਦੀ ਜਿਹੜੀ ਪ੍ਰਾਈਸ ਰਹੂਗੀ 650 ਰਹੂਗੀ ਜੀ, ਪਲੇਨ ਬਾਟਮ ਕੈਮਰਿਕ ਦੇ ਨਾਲ ਜੀ। ਠੀਕ ਹੈ ਜੀ, ਆਲ ਓਵਰ ਲਓਗੇ 700 ਦਾ ਸੂਟ ਰਹਿਣ ਵਾਲਾ। ਇੱਕ ਗ੍ਰੇ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ। ਦੇਖੋ ਜੀ, ਇਹ 'ਚ ਗ੍ਰੇ ਕਲਰ ਮਿਲੂਗਾ। ਬਹੁਤ ਪਿਆਰੇ ਜਿਹੇ ਪ੍ਰਿੰਟ ਲੈ ਕੇ ਆਏ ਤੁਹਾਡੇ ਵਾਸਤੇ। ਚੈੱਕ ਕਰੋ ਜੀ, 700 ਰੁਪਏ ਦੀ ਪ੍ਰਾਈਸ ਰਹੂਗੀ ਸੂਟ ਦੀ। ਕਾਟਨ ਲਾਉਣ ਹੈ ਰਸ਼ੀਆ ਦਾ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਜਿਹਾ ਤੁਹਾਡੇ ਵਾਸਤੇ ਲੈ ਕੇ ਆਏ ਜੀ ਪ੍ਰਿੰਟ। ਇਸ ਤੋਂ ਅੱਗੇ ਲੈ ਕੇ ਆਏ ਜੀ ਖਾਦੀ ਦੇ ਵਿੱਚ, ਬਿਲਕੁਲ ਸੌਫਟ ਖਾਦੀ ਰਹੂਗਾ ਜੀ। ਪ੍ਰਾਈਸ ਰਹੂਗੀ ਜੀ ਇਹਦੀ 850। ਚੈੱਕ ਕਰੋ, ਗ੍ਰੇ ਦੇ ਵਿੱਚ ਰਹੂਗਾ ਜੀ, ਗ੍ਰੇ ਕਲਰ ਹੈ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਖਾਦੀ ਸਟੱਫ ਹੈ, ਬਿਲਕੁਲ ਸੌਫਟ ਵਾਲਾ। ਬੈਕ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਖਾਦੀ ਸਟੱਫ ਰਹੂਗਾ। ਠੀਕ ਹੈ ਜੀ, ਜੇਕਰ ਤੁਸੀਂ ਇਹ ਪਲੇਨ ਬਾਟਮ ਦੇ ਨਾਲ ਲਓਗੇ ਤਾਂ ਤੁਹਾਨੂੰ ਸੂਟ ਪਊਗਾ ਜੀ 700 ਦਾ। 700 ਦਾ ਸੂਟ ਲਓਗੇ ਤੁਸੀਂ ਪਲੇਨ ਬਾਟਮ ਦੇ ਨਾਲ, ਤੇ ਆਲ ਓਵਰ 850 ਦਾ ਸੂਟ ਹੈ ਜੀ। ਆਲ ਓਵਰ 850 ਦਾ ਸੂਟ ਹੈ। ਐਦਾਂ ਪਲੇਨ ਬਾਟਮ ਦੇ ਨਾਲ ਵੀ ਤੁਸੀਂ ਇਹਦੀ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ। ਇਹਦੇ ਵਿੱਚ ਇੱਕ ਆਊਗਾ ਜੀ ਮਾਊਸ ਕਲਰ। ਦੇਖੋ, ਇੱਕ ਇਹ 'ਚ ਮਾਊਸ ਕਲਰ ਮਿਲਣ ਵਾਲਾ। ਮਾਊਸ ਕਲਰ ਦੀ ਵੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਹੈ। ਦੇਖੋ, ਆਲ ਓਵਰ ਲਓਗੇ ਤੁਹਾਨੂੰ ਖਾਦੀ ਹੈ ਜੀ, ਇਹ ਖਾਦੀ ਦੇ ਵਿੱਚ ਰਹੂਗਾ। 850 ਦਾ ਸੂਟ ਰਹਿਣ ਵਾਲਾ ਜੀ ਖਾਦੀ ਦੇ ਵਿੱਚ। ਤੇ ਜੇਕਰ ਤੁਸੀਂ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੋ, ਦੇਖੋ, ਤਾਂ ਤੁਹਾਨੂੰ ਇਹ ਸੂਟ ਪਊਗਾ ਜੀ 750 ਚ। ਠੀਕ ਹੈ ਜੀ, ਖਾਦੀ ਦੇ ਵਿੱਚ ਰਹੂਗਾ। ਬੈਕ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਸੌਫਟ ਵਾਲੀ ਖਾਦੀ ਹੈ ਜੀ, ਬਿਲਕੁਲ ਸੌਫਟ ਵਾਲੀ। ਐਦਾਂ ਦਾ ਸਟੱਫ ਨਹੀਂ ਹੈ ਕਿ ਚੁਭਣ ਵਾਲਾ ਸਟੱਫ ਹੋਊਗਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਰੋਜ਼ ਮੈਚਿੰਗ। ਇਹ ਨਿਊ ਸਟੱਫ ਆਇਆ ਜੀ ਇੱਕ ਰੋਜ਼ ਮੈਚਿੰਗ। ਪ੍ਰਿੰਟ ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਤੇ ਇਹਦੇ ਨਾਲ ਤੁਹਾਨੂੰ ਬਾਟਮ ਦਿਖਾਵਾਂਗੇ, ਮੈਚਿੰਗ ਰਹੂਗੀ ਜੀ ਬਾਟਮ।
ਦੇਖੋ ਜੀ, ਰੋਜ਼ ਮੈਚਿੰਗ ਹੈ ਜੀ ਇਹ। ਇਹ ਬਾਟਮ ਰਹਿਣ ਵਾਲੀ ਹੈ ਸੈਲਫ ਦੇ ਵਿੱਚ, ਠੀਕ ਹੈ ਜੀ। ਇਹ ਵਾਲਾ ਰਹੂਗਾ ਜੀ ਪ੍ਰਿੰਟ ਇਹਦਾ ਸ਼ਰਟ ਪੀਸ। ਸਟੱਫ ਚੈੱਕ ਕਰੋ ਜੀ, ਨਜ਼ਦੀਕ ਤੋਂ ਦੇਖੋ ਜੀ, ਸਟੱਫ ਇਹਦਾ ਬਹੁਤ ਪਿਆਰਾ ਜਿਹਾ, ਬਿਲਕੁਲ ਸੌਫਟ ਵਾਲਾ ਰਹੂਗਾ ਜੀ। ਚੈੱਕ ਕਰੋ ਜੀ, ਬੈਕ ਵੀ ਦੇਖ ਸਕਦੇ ਹੋ ਤੁਸੀਂ ਇਹਦੀ ਕਿੱਦਾਂ ਦੀ ਆਣੀ ਹੈ ਤੇ ਫਰੰਟ ਵੀ ਦੇਖ ਸਕਦੇ ਹੋ। ਹਲਕੀ ਹਲਕੀ ਇਹਦੇ ਵਿੱਚ ਬਣੀ ਹੋਈ ਹੈ ਜੀ, ਇਹ ਖਾਦੀ ਦੇ ਵਿੱਚ ਵੀ ਰਹਿਣ ਵਾਲਾ ਤੇ ਹਲਕੀ ਹਲਕੀ ਇਹ 'ਚ ਡਿਜ਼ਾਈਨਿੰਗ ਬਣੀ ਹੋਈ ਹੈ ਜੀ, ਸੈਲਫ ਦੇ ਵਿੱਚ ਡਿਜ਼ਾਈਨਿੰਗ ਬਣੀ ਹੈ, ਰੋਜ਼ ਮੈਚਿੰਗ ਹੈ ਜੀ। ਇਹਦੀ ਪ੍ਰਾਈਸ ਰਹੂਗੀ 800 ਰੁਪਏ। 800 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਮਸਟਰਡ ਕਲਰ, ਚੈੱਕ ਕਰੋ ਜੀ। ਇਹ ਵਾਲਾ ਰਹੂਗਾ ਜੀ ਇਹਦੇ ਨਾਲ ਸੈਲਫ ਦੇ ਵਿੱਚ ਮੈਚਿੰਗ ਬਾਟਮ ਤੇ ਇਹ ਵਾਲੀ ਰਹੂਗੀ ਸ਼ਰਟ, ਰੋਜ਼ ਮੈਚਿੰਗ ਹੈ ਜੀ ਏਕੇ ਟੈਕਸ ਦੀ, ਨਿਊ ਸਟੱਫ ਹੈ ਜੀ ਇਹ। ਬੈਕ ਵੀ ਇਹਦੀ ਚੈੱਕ ਕਰ ਸਕਦੇ ਹੋ ਤੁਸੀਂ ਕਿੱਦਾਂ ਦੀ ਆਣੀ ਹੈ। ਸੈਲਫ ਦੇ ਵਿੱਚ ਰਹੂਗਾ ਜੀ, ਹਲਕਾ ਹਲਕਾ ਛੋਟਾ ਛੋਟਾ ਸੈਲਫ ਦੇ ਵਿੱਚ ਇਹਦਾ ਪ੍ਰਿੰਟ ਬਣਿਆ ਹੋਇਆ ਜੀ। ਪ੍ਰਾਈਸ ਇਹਦੀ 800 ਰੁਪਏ ਰਹਿਣ ਵਾਲੀ ਹੈ ਜੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ ਵਿੱਚ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।